John Deere ਇੱਕ ਲੁਹਾਰ ਸੀ ਜਿਸ ਨੇ 1837 ਵਿੱਚ ਪਹਿਲਾ ਵਪਾਰਕ ਤੌਰ ਤੇ ਸਫਲ ਸਟੀਲ ਦਾ ਹਲ ਤਿਆਰ ਕੀਤਾ ਤੇ ਉਹ ਕੰਪਨੀ ਸਥਾਪਿਤ ਕੀਤੀ ਜਿਸ ਦਾ ਨਾਮ ਅੱਜ ਵੀ ਉਸ ਦੇ ਨਾਮ ਨਾਲ ਜੁੜਿਆ ਹੈ। ਡੀਅਰ ਦਾ ਜਨਮ 1804 ਵਿੱਚ ਰਟਲੈਂਡ, ਵਰਮਾਂਟ ਵਿੱਚ ਹੋਇਆ। ਜਦੋਂ ਉਹ ਸਿਰਫ 4 ਸਾਲ ਦਾ ਸੀ ਤਾਂ ਉਸ ਦਾ ਪਿਤਾ ਸਮੁੰਦਰ ਵਿੱਚ ਗੁੰਮ ਹੋ ਗਿਆ ਅਤੇ ਉਸ ਦੀ ਪਰਵਰਿਸ਼ ਉਸ ਦੀ ਇਕੱਲੀ ਮਾਂ ਨੇ ਕੀਤੀ। ਜਵਾਨੀ ਵਿੱਚ ਉਹ ਆਪਣੇ ਲੁਹਾਰੀ ਦੇ ਕੰਮ ਅਤੇ ਹੁਨਰ ਲਈ ਮਸ਼ਹੂਰ ਹੋ ਗਿਆ। 1836 ਵਿੱਚ ਜਦੋਂ ਨਿਊ ਇੰਗਲੈਂਡ ਦੀ ਅਰਥ ਵਿਵਸਥਾ ਡਿੱਗ ਗਈ ਤਾਂ ਉਹ ਵਰਮਾਂਟ ਦੇ ਹੋਰ ਲੋਕਾਂ ਵਾਂਗ ਅਮਰੀਕਾ ਦੇ ਇਲੀਨੋਇਸ ਚਲਿਆ ਗਿਆ, ਜਿੱਥੇ ਉਸਨੇ ਇੱਕ ਲੁਹਾਰ ਦੀ ਦੁਕਾਨ ਖੋਲ੍ਹੀ। ਉੱਥੇ ਪਹੁੰਚਣ ਤੋਂ ਬਾਅਦ john deer ਨੂੰ ਪਤਾ ਲੱਗਿਆ ਕਿ ਕਿਸਾਨਾਂ ਦੁਆਰਾ ਵਰਤੇ ਜਾਣ ਵਾਲੇ ਲੋਹੇ ਦੇ ਹਲ ਮਿਡ ਵੇਸਟ ਦੇ ਚਿਪਚਿਪੀ ਮਿੱਟੀ ਵਾਲੇ ਖੇਤਰ ਵਿੱਚ ਠੀਕ ਤਰ੍ਹਾਂ ਕੰਮ ਨਹੀਂ ਕਰਦੇ। ਮਿੱਟੀ ਹਲ ਨਾਲ ਚਿਪਕ ਜਾਂਦੀ ਸੀ ਤਾਂ ਕਿਸਾਨਾਂ ਨੂੰ ਕੁਝ ਕਦਮਾਂ ਤੇ ਰੁਕ ਕੇ ਮਿੱਟੀ ਸਾਫ਼ ਕਰਨੀ ਪੈਂਦੀ ਸੀ। ਡੀਅਰ ਨੇ ਸੋਚਿਆ ਕਿ ਜੇਕਰ ਹਲ ਦੀ ਸਤ੍ਹਾ ਬਿਲਕੁਲ ਚਮਕੀਲੀ ਹੋਵੇਗੀ ਤਾਂ ਉਹ ਮਿੱਟੀ ਨੂੰ ਆਪਣੇ ਆਪ ਨਾਲ ਚਿਪਕਣ ਨਹੀਂ ਦੇਵੇਗੀ। ਇਸ ਵਿਚਾਰ ਨਾਲ ਉਸਨੇ ਟੁੱਟੀ ਹੋਈ ਆਰੀ ਦੀ ਪੱਤੀ ਤੋਂ ਇੱਕ ਸਟੀਲ ਦਾ ਹਲ ਬਣਾ ਲਿਆ। ਇਸ ਹਲ ਦੀ ਇੰਨੀ ਜ਼ਰੂਰਤ ਸੀ ਕਿ ਸੈਂਕੜੇ ਲੋਕ ਇਕੱਠੇ ਹੋ ਗਏ ਤਾਂ ਜੋ ਇਹ ਨੌਜਵਾਨ ਲੁਹਾਰ ਦਾ ਹਲ ਵੇਖ ਸਕਣ। ਸਟੀਲ ਦਾ ਹਲ ਬਣਾਉਣਾ ਨਾ ਸਿਰਫ ਡੀਅਰ ਦੀ ਪਹਿਚਾਣ ਬਣੀ, ਬਲਕਿ ਉਸ ਦਾ ਕਾਰੋਬਾਰ ਵੀ ਬਣ ਗਿਆ। 1848 ਵਿੱਚ ਡੀਅਰ ਆਪਣਾ ਕਾਰੋਬਾਰ ਵਧਾਉਣ ਲਈ 70 ਮੀਲ ਦੱਖਣ ਪੱਛਮ ਵੱਲ ਮੁਲਾਈਨ, ਇਲੀਨੋਇਸ ਚਲਿਆ ਗਿਆ। ਮਿਸੀਸਿਪੀ ਦਰਿਆ ਦੇ ਕੰਢੇ ਇਹ ਥਾਂ ਉਸ ਲਈ ਬਹੁਤ ਫਾਇਦੇਮੰਦ ਸਾਬਤ ਹੋਈ, ਕਿਉਂਕਿ ਦਰਿਆ ਨੇ ਉਸ ਨੂੰ ਫੈਕਟਰੀ ਚਲਾਉਣ ਦੀ ਤਾਕਤ ਦਿੱਤੀ। ਨਾਲ ਹੀ ਕੱਚਾ ਸਮਾਨ ਲਿਆਉਣ ਅਤੇ ਹਲਾਂ ਨੂੰ ਬਾਜ਼ਾਰਾਂ ਤੱਕ ਪਹੁੰਚਾਉਣ ਲਈ ਜਹਾਜ਼ਾਂ ਦੀ ਸੁਵਿਧਾ ਵੀ ਦਿੱਤੀ। ਕੁਝ ਹੀ ਸਮੇਂ ਵਿੱਚ ਡੀਅਰ ਦੀ ਕੰਪਨੀ ਸਾਲਾਨਾ 1000 ਹਲ ਬਣਾਉਣ ਲੱਗ ਪਈ। ਉਸ ਦਾ ਕਾਰੋਬਾਰ ਬਹੁਤ ਤੇਜ਼ੀ ਨਾਲ ਵਧਿਆ, ਕਿਉਂਕਿ ਉਹ ਆਪਣੀਆਂ ਹਲਾਂ ਅਤੇ ਆਪਣੀਆਂ ਨੀਤੀਆਂ ਲਈ ਮਸ਼ਹੂਰ ਹੋ ਗਿਆ। ਉਸ ਦੀਆਂ ਨੀਤੀਆਂ ਦੀ ਪਾਲਣਾ ਅੱਜ ਵੀ john deer company ਕਰਦੀ ਹੈ। ਇਹਨਾਂ ਵਿੱਚੋਂ ਉਸ ਦੀ ਇੱਕ ਜਿੱਦ ਸੀ ਕਿ john deer company ਉੱਚ ਗੁਣਵੱਤਾ ਵਾਲੇ ਹੀ ਸੰਦ ਵੇਚੇ। 1868 ਵਿੱਚ ਡੀਅਰ ਨੇ ਆਪਣੇ ਕਾਰੋਬਾਰ ਨੂੰ ਡੀਅਰ ਐਂਡ ਕੰਪਨੀ ਦੇ ਨਾਮ ਨਾਲ ਰਜਿਸਟਰ ਕਰ ਲਿਆ। ਮਲਾਈਨ ਆਉਣ ਤੋਂ ਬਾਅਦ ਡੀਅਰ ਨਾਗਰਿਕ ਗਤੀਵਿਧੀਆਂ ਵਿੱਚ ਸਰਗਰਮ ਹੋ ਗਿਆ ਅਤੇ 1873 ਵਿੱਚ ਉਹ ਮਲਾਈਨ ਦਾ ਦੂਜਾ ਮੇਅਰ ਬਣਿਆ। john deer ਦੀ ਮੌਤ 1886 ਵਿੱਚ ਹੋ ਗਈ। ਉਸ ਦੀ ਮੌਤ ਤੋਂ ਬਾਅਦ ਉਸ ਦੇ ਵਾਰਸਾਂ ਨੇ ਇੱਕ ਸਦੀ ਤੱਕ john deer company ਨੂੰ ਚਲਾਇਆ। ਇਹ ਸੀ john deer ਦੀ ਕਹਾਣੀ ਦਾ ਪਹਿਲਾ ਭਾਗ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇਸ ਕਹਾਣੀ ਦੇ ਅਗਲੇ ਭਾਗ ਵਿੱਚ।